ਟੀਟੂ ਬਾਣੀਆਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਂਗਰਸ ਪਾਰਟੀ ਦੀ ਅਟੈਚੀ ਰੇਡ ਤੋਂ ਬਾਅਦ ਆਪਾਂ ਨੂੰ ਜਿਵੇਂ ਪਤਾ ਲੱਗਿਆ ਵਾ ਵੀ ਨਗਰ ਕੌਂਸਲ ਦੀ ਦੁਕਾਨਦਾਰੀ ਪ੍ਰਧਾਨ ਨੇ ਤੀਹ ਲੱਖ ਤੋਂ ਲਈ ਆ, ਐਮਐਲਏ ਤੀਹ ਲੱਖ ਦੇ ਵਿੱਚ ਵਿਕਿਆ ਵਾ। ਹਾਂ, ਅਸੀਂ ਨਹੀਂ ਕਹਿ ਰਹੇ, ਇਹਨਾਂ ਦੇ ਬੰਦੇ ਹੀ ਆਖ ਰਹੇ ਨੇ ਕਰਾ। ਤੇ ਜੇ ਮੈਂ ਪੁੱਛਣਾ ਚਾਹੁੰਦਾ ਵਾਂ ਵੀ ਜੇ ਤੀਹ ਲੱਖ ਦੇ ਵਿੱਚ ਇਹਨੇ ਪ੍ਰਧਾਨਗੀ ਲਿੱਤੀ ਆ ਤਾਂ ਦੋ ਤਿੰਨ ਕਰੋੜ ਦਾ ਬਣਾਇਆ ਹੀ ਹੋਊਗਾ ਭਾਈ ਦਾ, ਜਾਂਚ ਦਾ ਵਿਸ਼ਾ ਵਾ। ਪਰ ਜਾਂਚ ਕੌਣ ਕਰੇ? ਦੁੱਧ ਦੀ ਰਾਖੀ ਬਿੱਲੇ ਬਿਠਾਏ ਹੋਏ ਵੱਡੇ ਵੱਡੇ ਢਿੱਡਾਂ ਵਾਲੇ ਕਰਾ। ਤੇ ਮੈਂ ਦੱਸਣਾ ਚਾਹੁੰਦਾ ਵਾਂ ਵੀ ਜਿਹੜੀਆਂ ਕੁਰਸੀਆਂ ਨੇ ਇਹਨਾਂ ਨੇ ਹੱਦੋਂ ਵੱਧ ਦੁਕਾਨਦਾਰੀਆਂ ਬਣਾਤੀਆਂ, ਜਿਵੇਂ ਅਟੈਚੀ ਰੇਟ ਸੀਗਾ ਤੇ ਹੁਣ ਆਹ ਤੀਹ ਲੱਖ ਦਾ ਪੰਗਾ ਪੈ ਗਿਆ। ਆਹ ਮੋਟੀ ਕਮਾਈ ਆ ਇਹਦੇ ਵਿੱਚ, ਨਾ ਤਾਂ ਕੁਛ ਚੀਜ਼ ਦੇਣੀ ਪੈਂਦੀ ਆ, ਗੈਰ ਕਾਨੂੰਨੀ ਨਕਸ਼ੇ ਪਾਸ ਹੁੰਦੇ ਆ, ਵੱਡੀਆਂ ਵੱਡੀਆਂ ਕਲੋਨੀਆਂ ਦੇ ਨਕਸ਼ੇ ਪਾਸ ਹੁੰਦੇ ਆ, ਆਹ ਪੁੱਠੇ ਸਿੱਧੇ ਕੰਮ ਕਰਦੇ ਆ, ਐਨ ਓ ਸੀ ਦੇ ਲੱਖ ਲੱਖ ਲਈ ਜਾਂਦੇ ਆ। ਜਿਵੇਂ ਸਾਡੇ ਦਾਖੇ ਦੇ ਵਿੱਚ ਵੀ ਕੰਮ ਆ ਹੋਇਆ ਵਾ, ਉੱਥੇ ਵੀ ਲਈ ਜਾਂਦੇ ਆ। ਯਾਨੀ ਕਹਿਣ ਦਾ ਭਾਵ ਚਾਂਦੀ ਚਾਂਦੀ ਆ। ਉਹ ਕਹਿੰਦੇ ਗਏ ਤਾਂ ਸੀਗੇ ਝੰਡਾ ਲਹਿਰਾਉਣ, ਪਰ ਉੱਥੇ ਪੈ ਗਿਆ ਭਾਈ ਕੁਰਸੀ ਦਾ ਰੌਲਾ। ਉੱਥੇ ਆਹ ਯਾਨੀ ਅੰਦਰਲੀਆਂ ਪੋਲਾਂ ਖੋਲ੍ਹਤੀਆਂ। ਮੈਂ ਤਾਂ ਭਗਵੰਤ ਮਾਨ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਮੂੰਹ 'ਚ ਬੱਬਲ ਗਮ ਕਿਉਂ ਪਾ ਲਈ ਆ? ਹੁਣ ਤੁਹਾਡੀ ਇਮਾਨਦਾਰ ਪਾਰਟੀ ਕਿੱਥੇ ਗਈ ਨਾ? ਵਿਰੋਧੀ ਬੋਲਣ ਤਾਂ ਬੋਲਣ, ਤੁਹਾਡੇ ਵਾਲੀ ਰੌਲਾ ਪਾਈ ਜਾਂਦੇ ਆ। ਯਾਨੀ ਆਹ ਇੱਕ ਪਾਸੇ ਦਾ ਹਾਲ ਨਹੀਂ ਆ ਕਿ ਜਿਹੜੀ ਚੀਜ਼ ਖੁੱਲ੍ਹ ਗਈ ਖੁੱਲ੍ਹ ਗਈ, ਜਿਹੜੀ ਹਜੇ ਬੰਦ ਆ ਬੰਦ ਆ। ਇਹਦੀ ਜਾਂਚ ਹੋਣੀ ਚਾਹੀਦੀ ਆ, ਪਰ ਜਾਂਚ ਭਾਈ ਕਰਾਉਣੀ ਕਹਿੰਦੇ ਆ। ਸਾਡੇ ਇੱਥੇ ਮੈਂ ਕੀਤਾ ਸੀ ਕੰਮ, ਇੱਥੇ ਰੌਲਾ ਪਾਇਆ ਸੀਗਾ, ਇੱਥੇ ਵੀ ਮੋਟੇ ਆ ਲੋਕੀ, ਬੋਲਣ ਵਾਲੇ ਘੱਟ ਨੇ ਕਰਾ। ਅਸੀਂ ਤਾਂ ਬੇਨਤੀ ਕਰਨਾ ਚਾਹੁੰਦੇ ਆ ਵੀ ਆਹ ਵਾ ਸਰਕਾਰ, ਆਹ ਵਾ ਬਦਲਾਓ, ਲੈ ਲਓ ਉਹਨਾਂ ਤੋਂ ਹੋਰ, ਯਾਨੀ ਕਹਿਣ ਦਾ ਭਾਵ ਕਰਾ ਇਹਨਾਂ ਦੇ ਆਹ ਕੰਮ ਨੇ, ਐਵੇਂ ਨਹੀਂ ਆ। ਆ ਜਿਹੜੇ ਐਮਐਲਏ ਆ, ਇਹਨਾਂ ਦੇ ਚਿਹਰੇ ਤੇ ਲਾਲੀ ਆਈ ਹੋਈ ਆ। ਮਕਾਨ ਤਾਂ ਸੁਣਿਆ ਸੀਗਾ ਵੀ ਤੀਹ ਤੀਹ ਲੱਖ 'ਚ ਵਿਕਦੇ ਆ, ਆ ਐਮਐਲਏ ਵੀ ਵਿਕਦੇ ਆ, ਸਾਨੂੰ ਤਾਂ ਅੱਜ ਪਤਾ ਲੱਗਿਆ। ਬਾਕੀ ਤਾਂ ਅਸੀਂ ਟੀਟੂ ਬਾਣੀਆਂ ਇਨਕੁਆਇਰੀ ਦੀ ਮੰਗ ਕਰਦਾ ਵਾਂ। ਇਹਦੇ ਵਾਸਤੇ ਕੋਈ ਲਿਖਤੀ ਚਿੱਠੀ ਪੱਤਰ ਪਾਉਣ ਦੀ ਜ਼ਰੂਰਤ ਨਹੀਂ ਹੈ, ਜਿਹੜੀ ਚੀਜ਼ ਸਾਹਮਣੇ ਆ ਚੁੱਕੀ ਆ। ਇਸ ਕਰਕੇ ਬੇਨਤੀ ਕਰਦੇ ਹਾਂ ਵੀ ਇਸ ਦੀ ਚੀਜ਼ ਦੀ ਜਾਂਚ ਕੀਤੀ ਜਾਵੇ ਤੇ ਪ੍ਰਧਾਨ ਦੇ ਕੰਮਾਂ ਦੀ ਵੀ ਜਾਂਚ ਹੋਣੀ ਚਾਹੀਦੀ ਆ ਵੀ ਇਹਨੇ ਪੁੱਠੇ ਸਿੱਧੇ ਕੰਮ ਉੱਥੇ ਕਿਹੜੇ ਕੀਤੇ ਆ। ਬਾਹਰ ਨਹੀਂ ਕਹਿੰਦਾ। Thank you, ਮਿਹਰਬਾਨੀ, ਸ਼ੁਕਰੀਆ।